ਸ਼੍ਰੀ ਜਸਪਾਲ ਮਾਨਖੇੜਾ ਜੀ।
ਗੁਰਪ੍ਰੀਤ, ਆਹ ਉੱਚਾ ਵੀ ਕਰਨਾ ਪਊ ਤੇ ਮੈਨੂੰ ਗੱਲ ਵੀ ਸੁਣਾਉਣੀ ਪਊ। ਥੋੜ੍ਹਾ ਜਿਹਾ ਪਿੱਛੇ।
ਉੱਚਾ ਵੀ ਕਰਤਾ ਤੇ ਗੱਲ ਵੀ ਸੁਣਾ ਦਿਓ।
ਗੱਲਬਾਤ ਤੋਂ ਪਹਿਲਾਂ ਮੇਰੇ ਇੱਕ ਦੋਸਤ ਨੇ ਮੇਰਾ ਰੇਖਾ ਚਿੱਤਰ ਲਿਖਿਆ ਸੀ ਕਿ ਜਦੋਂ ਮਾਈਕ 'ਤੇ ਆ ਕੇ ਕਿਸੇ ਬੰਦੇ ਨੂੰ ਪਹਿਲਾਂ ਹੀ ਕਿੱਲੀ ਜਿਹੀ ਉੱਪਰ ਕਰਨੀ ਪਵੇ ਤੇ ਜੇ ਇੱਥੋਂ ਵੀ ਠੀਕ ਨਾ ਆਵੇ ਤਾਂ ਹੇਠੋਂ ਛੇੜਨਾ ਪਵੇ, ਤਾਂ ਤੁਸੀਂ ਸਮਝ ਲਓ ਵੀ ਉਹ ਜਸਪਾਲ ਮਾਨਖੇੜਾ ਹੈ। ਮੈਂ ਜਸਪਾਲ ਮਾਨਖੇੜਾ ਤੁਹਾਡੇ ਰੂਬਰੂ ਹਾਂ। ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ, ਪ੍ਰਧਾਨਗੀ ਮੰਡਲ ਵਿੱਚ ਬਿਰਾਜਮਾਨ ਪ੍ਰੀਤਪਾਲ ਰੁਪਾਣਾ ਜੀ, ਮੇਰੇ ਸਮਕਾਲੀ ਕਹਾਣੀਕਾਰ ਦੋਸਤ ਹਰਜਿੰਦਰ ਸੂਰੇਵਾਲੀਆ ਜੀ, ਵਕੀਲ ਸਾਹਿਬ, ਪ੍ਰੋਫੈਸਰ ਸਾਹਿਬ, ਇਸ ਸੰਸਥਾ ਦੇ ਜਨਰਲ ਸਕੱਤਰ ਗੁਰਪ੍ਰੀਤ ਸਿੰਘ ਔਰ ਸਾਹਮਣੇ ਬੈਠੇ ਬਹੁਤ ਹੀ, ਮੈਂ ਦੂਜੀ ਵਾਰ ਫਿਰ ਕਹਿਣਾ, ਬਹੁਤ ਹੀ ਵਿਦਵਾਨ ਦੋਸਤੋ, ਇਹੋ ਜਿਹੇ ਸਮਾਗਮ ਬਹੁਤ ਘੱਟ ਵੇਖਣ ਨੂੰ ਮਿਲਦੇ ਨੇ। ਮੈਂ ਆਪਣੀ ਗੱਲਬਾਤ ਛੋਟੀਆਂ ਛੋਟੀਆਂ ਦੋ ਕਵਿਤਾਵਾਂ ਤੋਂ ਸ਼ੁਰੂ ਕਰਾਂਗਾ, ਜੋ ਹਿੰਦੀ ਦੇ ਕਵੀ ਜਸੇਤਾ ਕੇਰਕੇਟਾ ਹੋਰਾਂ ਦੀਆਂ ਲਿਖੀਆਂ ਨੇ ਤੇ ਗੁਰਦੇਵ ਰੁਪਾਣਾ ਜੀ ਤੇ ਬਹੁਤ ਢੁਕਦੀਆਂ ਨੇ। ਪਹਿਲੀ ਕਵਿਤਾ ਜੜ੍ਹਾਂ। ਉਹ ਰੁੱਖਾਂ ਨੂੰ ਬਰਦਾਸ਼ਤ ਨਹੀਂ ਕਰਦੇ ਕਿਉਂਕਿ ਉਹਨਾਂ ਦੀਆਂ ਜੜ੍ਹਾਂ ਜ਼ਮੀਨ ਮੰਗਦੀਆਂ ਹਨ। ਉਹ ਰੁੱਖਾਂ ਨੂੰ ਬਰਦਾਸ਼ਤ ਨਹੀਂ ਕਰਦੇ ਕਿਉਂਕਿ ਰੁੱਖਾਂ ਦੀਆਂ ਜੜ੍ਹਾਂ ਜ਼ਮੀਨ ਮੰਗਦੀਆਂ ਨੇ। ਦੂਜੀ ਕਵਿਤਾ ਪਹਾੜ। ਤੁੱਛ ਪੈਸਿਆਂ ਲਈ ਵੇਚ ਦਿੰਦੇ ਨੇ ਆਪਣਾ ਈਮਾਨ, ਤੁੱਛ ਪੈਸਿਆਂ ਲਈ ਵੇਚ ਦਿੰਦੇ ਨੇ ਆਪਣਾ ਈਮਾਨ। ਉਹ ਕੀ ਸਮਝਣਗੇ ਪਹਾੜਾਂ ਲਈ ਕੁਛ ਲੋਕ ਕਿਉਂ ਵਾਰ ਦਿੰਦੇ ਨੇ ਆਪਣੀ ਜਾਨ। ਗੁਰਦੇਵ ਰੁਪਾਣਾ ਪਹਾੜ ਵੀ ਸੀ ਤੇ ਉਹ ਜੜ੍ਹਾਂ ਵੀ ਸੀ। ਪਹਾੜ ਉਹ ਜੋ ਭਾਰਤ ਦਾ ਸਭ ਤੋਂ ਵੱਡਾ ਮਹਾਨਗਰ ਹੈ, ਉਸ ਵਿੱਚ ਪਹਾੜ ਸਾਬਤ ਹੋਏ ਤੇ ਆਪਣੀਆਂ ਜੜ੍ਹਾਂ ਰੁਪਾਣੇ ਨਾਲ ਉਹ ਅੰਤ ਤੱਕ ਜੁੜੇ ਰਹੇ, ਜਿਸ ਦਾ ਬਹੁਤ ਸਾਰਾ ਜ਼ਿਕਰ ਬਹੁਤ ਸਾਰੇ ਬੁਲਾਰਿਆਂ ਨੇ ਇੱਥੇ ਕਰ ਦਿੱਤਾ ਹੈ ਕਿ ਕਿਵੇਂ ਗੁਰਦੇਵ ਰੁਪਾਣਾ ਜੀ ਇੱਥੇ ਪਿੰਡ ਵਿੱਚ ਵਿਚਰੇ, ਕਿਸ ਤਰ੍ਹਾਂ ਦੇ ਉਹ ਖੁਦਦਾਰ ਸੀ, ਕਿਸ ਤਰ੍ਹਾਂ ਦਾ ਉਹ ਸਾਹਿਤ ਰਚਦੇ ਸੀ। ਅੱਜ ਪ੍ਰਗਤੀਸ਼ੀਲ ਲੇਖਕ ਸੰਘ ਵੱਲੋਂ ਉਹਨਾਂ ਦੇ ਪਿੰਡ ਰੁਪਾਣਾ ਵਿੱਚ ਆ ਕੇ ਉਹਨਾਂ ਨੂੰ ਸਿਜਦਾ ਕਰਨ ਦਾ ਇੱਕ ਮਨੋਰਥ ਹੈ। ਪ੍ਰਗਤੀਸ਼ੀਲ ਲੇਖਕ ਸੰਘ ਤੇ ਗੁਰਦੇਵ ਸਿੰਘ ਰੁਪਾਣਾ ਹੋਰਾਂ ਦਾ ਇੱਕ ਹੋਰ ਜਿਹੜਾ ਗੱਲ ਮਿਲਦੀ ਹੈ, ਉਹ ਇਹ ਹੈ ਕਿ ਇਹਨਾਂ ਦੋਨਾਂ ਦਾ, ਰੁਪਾਣਾ ਜੀ ਦਾ ਵੀ ਤੇ ਪ੍ਰਗਤੀਸ਼ੀਲ ਲੇਖਕ ਸੰਘ ਦਾ ਜਨਮ ਸਾਲ ਇੱਕੋ ਹੀ ਹੈ। 1936 'ਚ ਰੁਪਾਣਾ ਜੀ ਪੈਦਾ ਹੋਏ ਤੇ 1936 'ਚ ਹੀ ਪ੍ਰਗਤੀਸ਼ੀਲ ਲੇਖਕ ਸੰਘ ਦੀ ਸਥਾਪਨਾ ਹੋਈ। ਜਦੋਂ ਭਾਰਤ ਦੀ ਆਜ਼ਾਦੀ ਲਹਿਰ ਪੂਰਨ ਰੂਪ ਵਿੱਚ ਲੜੀ ਜਾ ਰਹੀ ਸੀ, ਉਸ ਦਾ ਜਦੋਂ ਮੁੱਢ ਬੱਝ ਰਿਹਾ ਸੀ, ਵੱਖ-ਵੱਖ ਵਿਚਾਰਾਂ ਦੇ ਲੋਕ ਉਸ ਵਿੱਚ ਸ਼ਾਮਲ ਹੋ ਕੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਸਾਮਰਾਜੀਆਂ ਨੂੰ, ਬਸਤੀਵਾਦੀਆਂ ਨੂੰ ਇੱਥੋਂ ਕੱਢਣ ਵਾਸਤੇ ਜਦੋਂ ਲੋਕ ਸਰਗਰਮ ਸੀ, ਤਾਂ ਇੱਕ ਜਿਹੜੀ ਲੇਖਕ ਧਿਰ ਸੀ, ਉਹਨਾਂ ਨੇ ਵੀ ਆਪਣੀ ਜਥੇਬੰਦੀ ਬਣਾ ਕੇ ਆਪਣਾ ਜਿਹੜਾ ਯੋਗਦਾਨ ਉਸ ਮੌਕੇ ਪਾਇਆ। ਲੰਬਾ ਇਤਿਹਾਸ, ਆਪਾਂ ਉਸ 'ਚ ਨਹੀਂ ਜਾਂਦੇ। ਪ੍ਰਗਤੀਸ਼ੀਲ ਲੇਖਕ ਸੰਘ, ਜਿਸ ਦੇ ਹੁਣ ਸਰਜੀਤ ਜੱਜ, ਪ੍ਰੋਫੈਸਰ ਸਰਜੀਤ ਜੱਜ ਪ੍ਰਧਾਨ ਨੇ, ਡਾਕਟਰ ਕੁਲਦੀਪ ਸਿੰਘ ਦੀਪ ਉਸ ਦੇ ਜਨਰਲ ਸਕੱਤਰ ਨੇ, ਡਾਕਟਰ ਸੁਖਦੇਵ ਸਿੰਘ ਸਰਸਾ ਜਿਹੜੇ ਉਸ ਦੇ ਨੈਸ਼ਨਲ ਲੈਵਲ ਦੇ ਜਨਰਲ ਸਕੱਤਰ ਨੇ, ਉਹਨਾਂ ਦੀ ਅਗਵਾਈ ਹੇਠ ਜਿਹੜਾ ਮੁਕਤਸਰ ਦਾ ਪ੍ਰਗਤੀਸ਼ੀਲ ਲੇਖਕ ਸੰਘ ਹੈ, ਉਸ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ। ਪ੍ਰਗਤੀਸ਼ੀਲ ਲੇਖਕ ਸੰਘ ਚਾਹੁੰਦਾ ਹੈ ਕਿ ਜਿਨ੍ਹਾਂ ਲੇਖਕਾਂ ਨੇ ਵੱਡਾ ਨਾਮ ਕਮਾਇਆ ਤੇ ਉਹਨਾਂ ਦੇ ਪਿੰਡ ਦੇ ਨਾਲ ਉਹ ਜੁੜੇ ਰਹੇ ਨੇ, ਉੱਥੇ ਜਾਇਆ ਜਾਵੇ, ਉਹਨਾਂ ਬਾਰੇ ਗੱਲਾਂ ਕੀਤੀਆਂ ਜਾਣ, ਉਹਨਾਂ ਦੀਆਂ ਯਾਦਾਂ ਸਾਂਝੀਆਂ ਕੀਤੀਆਂ ਜਾਣ। ਮੈਂ ਇਹਨਾਂ ਸਾਥੀਆਂ ਨੂੰ, ਮੁਕਤਸਰ ਵਾਲਿਆਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਬਹੁਤ ਸੋਹਣਾ ਟੌਪਿਕ ਰੱਖਿਆ, ਯਾਦਾਂ ਗੁਰਦੇਵ ਰੁਪਾਣਾ ਜੀ ਦੀਆਂ। ਭਾਰਾ ਜੇ ਕੋਈ ਗੱਲ ਕਰਨੀ ਹੁੰਦੀ ਤਾਂ ਉਹਦੇ ਵਾਸਤੇ ਸਾਨੂੰ ਕਿਸੇ ਯੂਨੀਵਰਸਿਟੀ ਕਾਲਜ ਵਿੱਚ ਜਾਣਾ ਪੈਣਾ ਸੀ, ਪਰ ਕਿਉਂਕਿ ਗੁਰਦੇਵ ਰੁਪਾਣਾ ਜੀ ਆਪਣੀਆਂ ਜੜ੍ਹਾਂ ਨਾਲ ਜੁੜੇ ਰਹੇ ਨੇ, ਉਹ ਆਪਣਾ ਜਿਹੜਾ ਸਾਹਿਤ ਹੈ, ਆਪਣਾ ਜਿਹੜਾ ਲਿਟਰੇਚਰ ਹੈ, ਇਸ ਪਿੰਡ ਚੋਂ ਲੈਂਦੇ ਰਹੇ ਨੇ, ਪਾਤਰ ਇੱਥੋਂ ਸਿਰਜਦੇ ਰਹੇ ਨੇ। ਜਦੋਂ ਉਹਨਾਂ ਦੀ ਇਹ ਗੱਲ ਹੋ ਰਹੀ ਸੀ ਤਾਂ ਮੇਰੇ ਜ਼ਿਹਨ ਵਿੱਚ ਮੇਰੇ ਸਮਕਾਲੀ ਲੇਖਕ ਆ ਰਹੇ ਸੀ, ਬਲਬੀਰ ਪਰਵਾਨਾ, ਜਿਹੜੇ ਮੁਕੇਰੀਆਂ ਦੇ ਇਲਾਕੇ ਦੇ ਨਾਵਲਕਾਰ ਨੇ। ਜਿਨ੍ਹਾਂ ਦੋਸਤਾਂ ਨੇ ਉਹਨਾਂ ਦੇ ਨਾਵਲ ਪੜ੍ਹੇ ਹੋਣ ਤਾਂ ਮੁਕੇਰੀਆਂ ਦਸੂਹਾ ਦਾ ਜਿਹੜਾ ਏਰੀਆ ਹੈਗਾ, ਉਹ ਉਹਨਾਂ ਦੇ ਨਾਵਲਾਂ ਵਿੱਚ ਆਉਂਦਾ ਹੈ। ਇੱਕ ਨਾਵਲ ਪੜ੍ਹ ਕੇ ਮੈਂ ਉਹਨਾਂ ਨੂੰ ਪੁੱਛਿਆ ਸੀ, ਉਹ ਕਹਿੰਦੇ ਨੇ ਕਿ ਜ਼ਮੀਨ ਨੂੰ ਸਵਾਰਨ ਵਾਸਤੇ ਉਹਨਾਂ ਨੇ ਖੇਤ ਦੇ ਵਿੱਚ ਟਰਾਲੀ ਖੜ੍ਹੀ ਕਰਤੀ ਤੇ ਉਸ 'ਚੋਂ ਪੱਥਰ ਚੁੱਕ ਚੁੱਕ ਕੇ ਉਸ ਟਰਾਲੀ ਵਿੱਚ ਪਾਈ ਗਏ।
ਮਾਲਵੇ ਦੇ ਲੋਕ ਆਪਾਂ ਨੂੰ ਨਹੀਂ ਪਤਾ ਕਿ ਐਂ ਜ਼ਮੀਨਾਂ 'ਚ ਪੱਥਰ ਵੀ ਹੁੰਦੇ ਨੇ, ਆਪਾਂ ਤਾਂ ਟਿੱਬੇ ਦੇਖੇ ਨੇ, ਬੂਈਆਂ ਅੱਕ ਦੇਖੇ ਨੇ। ਮੈਂ ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਦੱਸਿਆ, ਪੁਰਾਣੀ ਗੱਲ ਹੈ, ਕਿ ਸਾਡੇ ਏਰੀਏ 'ਚ ਇਹ ਕੁਛ ਹੈ, ਇਹ ਕੁਛ ਹੁੰਦਾ ਹੈਗਾ। ਉਹਨਾਂ ਨੇ ਜਿਹੜੀ ਖਣਨ ਹੈ, ਮਾਈਨਿੰਗ ਹੋ ਰਹੀ ਹੈ, ਉਸ ਵਾਸਤੇ ਆਪਣੇ ਨਾਵਲ ਲਿਖੇ ਨੇ। ਇਸੇ ਤਰ੍ਹਾਂ ਗੁਰਦੇਵ ਰੁਪਾਣਾ ਜੀ ਜਦੋਂ ਆਪਣੇ ਨਾਵਲ ਲਿਖਦੇ ਨੇ ਜਾਂ ਕਹਾਣੀ ਲਿਖਦੇ ਨੇ ਤਾਂ ਉਹ ਰੁਪਾਣੇ ਵਿੱਚ ਵਿਚਰਦੇ ਨੇ, ਰੁਪਾਣੇ ਦੀਆਂ ਰੋਹੀਆਂ ਵਿੱਚ ਵਿਚਰਦੇ ਨੇ, ਰੁਪਾਣੇ ਦੇ ਇਹ ਇਲਾਕੇ ਵਿੱਚ ਵਿਚਰਦੇ ਨੇ। ਬੜੀਆਂ ਉਦਾਹਰਨਾਂ, ਬੇਸ਼ੱਕ ਉਹ ਬੰਤੋ ਬੌਰਨ ਦੀ ਦਿੱਤੀ ਜਾ ਸਕਦੀ ਹੈ ਜਾਂ ਸ਼ੀਸ਼ਾ ਕਹਾਣੀ ਦੇ ਨਾਇਕ ਦੀ ਦਿੱਤੀ ਜਾ ਸਕਦੀ ਹੈ, ਜਲਦੇਵ ਦੇ ਨਾਇਕ ਦੀ ਦਿੱਤੀ ਜਾ ਸਕਦੀ ਹੈ। ਇੱਥੋਂ ਉਦਾਹਰਨਾਂ ਦਿੱਤੀਆਂ ਵੀ ਗਈਆਂ। ਤਾਂ ਉਹਨਾਂ ਦਾ ਇਹ ਇੱਕ ਪੋਜ਼ੀਟਿਵ ਪੱਖ ਸੀ ਕਿ ਉਹ ਯਥਾਰਥਕ ਪਾਤਰ ਲੈ ਕੇ ਆਪਣੀਆਂ ਜਿਹੜੀਆਂ ਕਹਾਣੀਆਂ ਦੇ ਵਿੱਚ ਪੇਸ਼ ਕਰਦੇ ਸੀ। ਸੂਰੇਵਾਲੀਆ ਮੇਰੇ ਕੋਲ ਬੈਠੇ ਨੇ, ਮੇਰੇ ਸਮਕਾਲੀ ਕਹਾਣੀਕਾਰ ਨੇ। ਇਹ ਵੀ ਸੂਰੇ ਵਾਲੇ ਚੋਂ ਘੱਟ ਹੀ ਨਿਕਲਦੇ ਨੇ, ਬੇਸ਼ੱਕ ਇਹ ਮੁਕਤਸਰ ਰਹਿੰਦੇ ਨੇ, ਪਰ ਜਦੋਂ ਇਹਨਾਂ ਦੀਆਂ ਕਹਾਣੀਆਂ ਪੜ੍ਹੀਏ ਤਾਂ ਉਹ ਸੂਰੇਵਾਲ ਦੀਆਂ ਹੁੰਦੀਆਂ ਨੇ। ਜਾਂ ਮੈਂ, ਮੇਰੇ ਦੋਸਤ ਬੈਠੇ ਨੇ, ਮੇਰੇ ਪਿੰਡ ਮਾਨਖੇੜੇ ਨੂੰ ਹੀ ਚਿੱਤਰਦਾ ਮੈਂ ਜਦੋਂ ਵੀ ਕੁਛ ਲਿਖਦਾ। ਇਹ ਲੇਖਕ ਦਾ ਇੱਕ ਪੋਜ਼ੀਟਿਵ ਪੱਖ ਹੈ। ਜੇਕਰ ਤੁਸੀਂ ਆਪਣੀਆਂ ਜੜ੍ਹਾਂ ਨਾਲ ਜੁੜ ਕੇ ਕੁਛ ਲਿਖੋਗੇ, ਉਹ ਲੋਕਾਂ ਵਿੱਚ ਪ੍ਰਵਾਨ ਵੀ ਹੋਊਗਾ ਅਤੇ ਉਸ ਦਾ ਜਿਹੜਾ ਮਨੋਰਥ ਵੀ ਪੂਰਾ ਹੋਊ, ਉਹ ਸਕਾਰਥ ਸਾਹਿਤ ਵੀ ਹੋਊ। ਅਤੇ ਇਹ ਗੱਲ ਗੁਰਦੇਵ ਰੁਪਾਣਾ ਜੀ ਹੋਰਾਂ 'ਤੇ ਬਹੁਤ ਢੁਕਦੀ ਹੈ। ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ ਕਿ ਜਦੋਂ ਅਸੀਂ ਪੜ੍ਹਦੇ ਸੀ, ਸਾਡਾ ਪੜ੍ਹਨ ਵਾਲਾ ਜਦੋਂ ਸਮਾਂ ਸੀ, ਉਸ ਤੋਂ ਬਾਅਦ ਜਦੋਂ ਕਿਸੇ ਲੇਖਕ ਦੀ ਜੀਵਨੀ ਪੜ੍ਹਨੀ ਜਾਂ ਕਿਸੇ ਦਾ ਕੋਈ ਕਵਿਤਾ ਕਹਾਣੀ ਪੜ੍ਹ ਕੇ ਉਸ ਦੇ ਲੇਖਕ ਬਾਰੇ ਪੜ੍ਹਨਾ, ਤਾਂ ਪੜ੍ਹਨਾ ਕਿ ਆਪ ਜੀ ਦਾ ਜਨਮ ਲਾਇਲਪੁਰ ਵਿੱਚ ਹੋਇਆ, ਜੋ ਹੁਣ ਪਾਕਿਸਤਾਨ 'ਚ ਹੈ। ਆਪ ਜੀ ਦਾ ਜਨਮ ਰਾਵਲਪਿੰਡੀ ਵਿੱਚ ਹੋਇਆ, ਜੋ ਹੁਣ ਪਾਕਿਸਤਾਨ 'ਚ ਹੈ। ਤਾਂ ਮੇਰੇ ਬਾਲ ਮਨ ਵਿੱਚ ਇਹ ਗੱਲਾਂ ਆਉਂਦੀਆਂ ਹੁੰਦੀਆਂ ਸੀ ਕਿ ਇਹ ਸਾਰੇ ਪਾਕਿਸਤਾਨ ਦੇ ਹੀ ਲੇਖਕ ਕਿਉਂ ਨੇ, ਸਾਡੇ ਕਿਉਂ ਨਹੀਂ? ਬੜੇ ਬਾਅਦ 'ਚ ਜਾ ਕੇ ਬੜਾ ਮਾਣ ਮਹਿਸੂਸ ਹੋਣ ਲੱਗਾ ਜਦੋਂ ਇਹ ਪੜ੍ਹਨ ਲੱਗੇ ਕਿ ਆਪ ਜੀ ਦਾ ਜਨਮ ਢੁੱਡੀਕੇ ਵਿੱਚ ਹੋਇਆ, ਆਪ ਜੀ ਦਾ ਜਨਮ ਜੈਤੋ ਵਿੱਚ ਹੋਇਆ, ਆਪ ਜੀ ਦਾ ਜਨਮ ਧੌਲੇ ਵਿੱਚ ਹੋਇਆ, ਜਾਂ ਆਪ ਜੀ ਦਾ ਜਨਮ ਰੁਪਾਣੇ ਵਿੱਚ ਹੋਇਆ, ਜਾਂ ਆਪ ਜੀ ਦਾ ਜਨਮ ਪਿੱਥੋਂ ਵਿੱਚ ਹੋਇਆ। ਇਹ ਸਾਡੀ ਉਹ ਪੀੜ੍ਹੀ ਹੈ ਜਿਸ ਨੇ ਮਾਲਵੇ ਨੂੰ ਸਾਹਿਤ ਵਿੱਚ ਪ੍ਰਤੀਨਿਧਤਾ ਦਿੱਤੀ ਹੈ। ਪ੍ਰਤੀਨਿਧਤਾ ਹੀ ਨਹੀਂ ਦਿੱਤੀ, ਇਹਨਾਂ ਮਾਲਵੇ ਨੂੰ ਸਾਹਿਤ ਵਿੱਚ ਸਥਾਪਿਤ ਵੀ ਕੀਤਾ। ਅੱਜ ਜੇ ਅਸੀਂ ਉਂਗਲਾਂ 'ਤੇ 10 ਲੇਖਕ ਗਿਣੀਏ ਤਾਂ ਉਹਨਾਂ 'ਚੋਂ 7-8 ਲੇਖਕ ਮਾਲਵੇ ਦੇ ਹੋਣਗੇ। ਉਹਨਾਂ ਮਲਵਈਆਂ ਨੇ ਆਪਣਾ ਜਿਹੜਾ ਜਨਜੀਵਨ ਚਿੱਤਰਿਆ, ਆਪਣੇ ਜਿਹੜੇ ਲੋਕਾਂ ਦੀ ਜ਼ਿੰਦਗੀ ਚਿੱਤਰੀ ਹੈ, ਲੋਕਾਂ ਦੇ ਦੁੱਖ ਤਕਲੀਫਾਂ ਚਿੱਤਰੀਆਂ ਨੇ, ਉਹ ਜਦੋਂ ਸਾਹਿਤ ਵਿੱਚ ਆਈਆਂ ਨੇ, ਯਥਾਰਥ ਪੇਸ਼ ਕੀਤਾ ਹੈਗਾ, ਉਹ ਉਸ ਨੂੰ ਮਾਨਤਾ ਵੀ ਮਿਲੀ ਹੈ।
ਇਸ ਪ੍ਰੋਗਰਾਮ ਦਾ ਟਾਈਟਲ ਹੈ ਯਾਦਾਂ ਗੁਰਦੇਵ ਸਿੰਘ ਰੁਪਾਣਾ ਜੀ ਦੀਆਂ। ਮੇਰੀ ਉਹਨਾਂ ਨਾਲ ਪਹਿਲੀ ਯਾਦ, ਪਹਿਲਾ ਰਿਸ਼ਤਾ ਉਦੋਂ ਜੁੜਦਾ ਹੈ ਜਦੋਂ ਕਿਸੇ ਅਖਬਾਰ ਵਿੱਚ ਉਹਨਾਂ ਦਾ ਨਾਵਲ ਲੜੀਵਾਰ ਛਪਣ ਲੱਗਦਾ ਜਲਦੇਵ। ਜੇ ਮੈਂ ਭੁੱਲਦਾ ਨਹੀਂ ਪ੍ਰੀਤ ਜੀ, ਤਾਂ ਜਦੋਂ ਉਹ ਅਖਬਾਰ 'ਚ ਛਪਦਾ ਹੁੰਦਾ ਸੀ ਤਾਂ ਉਹਨਾਂ ਦਾ ਨਾਂ ਹੋਰ ਹੁੰਦਾ ਸੀ। ਹਾਂ, ਕੇਸਰੀ ਦਲ। ਹਾਂ, ਮੈਂ ਪਿੰਡ ਸੀ ਜਦੋਂ ਉਹ ਅਖਬਾਰ ਐਤਵਾਰ 'ਤੇ ਛਪਦਾ ਸੀ, ਅਖਬਾਰ ਆਉਣਾ ਹੁੰਦਾ ਤਾਂ ਮਨ ਵਿੱਚ ਇੱਕ ਕੁੱਬਲਾ ਜੁੱਤੀ ਲੱਗ ਜਾਂਦੀ ਸੀ ਕਿ ਇਸ ਨੂੰ ਪੜ੍ਹਿਆ ਜਾਵੇ। ਬਹੁਤ ਕਿਸ਼ਤਾਂ ਰਹਿ ਵੀ ਜਾਂਦੀਆਂ ਸੀ। ਪਿੰਡ ਦਾ ਖੇਤੀ ਦਾ ਮਾਹੌਲ, ਨੇੜੇ ਤੇੜੇ ਕੋਈ ਮੰਡੀ ਨਹੀਂ, ਉਸ ਤਰ੍ਹਾਂ ਦੇ ਸਾਧਨ ਵੀ ਨਹੀਂ। ਅੱਜ ਵਾਂਗੂ ਥੋੜ੍ਹਾ ਸੀ ਕਿ ਸਕੂਟਰ ਚੱਕੋ, ਮੋਟਰਸਾਈਕਲ ਚੱਕੋ, ਤੁਸੀਂ ਜਾ ਕੇ ਮੁਕਤਸਰ ਤੋਂ ਅਖਬਾਰ ਲੈ ਆਓ। ਸਾਡੇ ਤੋਂ 13-14 ਕਿਲੋਮੀਟਰ ਸਰਦੂਲਗੜ੍ਹ ਮੰਡੀ ਜਾਂ ਸਰਸੇ ਸ਼ਹਿਰ ਵਿੱਚ ਵੀ ਜੇ ਜਾਣਾ ਪੈਂਦਾ ਤਾਂ ਪੂਰੇ ਇੱਕ ਦਿਨ ਦੀ ਤਿਆਰੀ ਹੁੰਦੀ ਸੀ ਅਤੇ ਚਾਅ ਚੜ੍ਹਿਆ ਹੁੰਦਾ ਸੀ। ਤਾਂ ਅਖਬਾਰ ਦੀਆਂ ਜਿਹੜੀਆਂ ਕਿਸ਼ਤਾਂ ਰਹਿ ਜਾਂਦੀਆਂ। ਜਦੋਂ ਮੈਂ ਇੱਥੇ ਫਿਰ ਬਠਿੰਡੇ ਆਇਆ ਤਾਂ ਉਹ ਜਦੋਂ ਦੂਜੀ ਵਾਰ ਨਾਵਲ ਜਲਦੇਵ ਦੇ ਰੂਪ ਵਿੱਚ ਪੜ੍ਹਿਆ ਤਾਂ ਉਸ ਨਾਲ ਮੈਂ ਸੋਚਦਾ ਕਿ ਰੁਪਾਣਾ ਜੀ ਨਾਲ ਇਹ ਮੇਰੀ ਪਹਿਲੀ ਯਾਦ ਹੈ। ਦੂਜੀ ਯਾਦ ਇਸ ਤੋਂ ਅੱਗੇ ਉਹਨਾਂ ਦਾ ਸਾਹਿਤ ਪੜ੍ਹਨ ਦੀ ਹੈ, ਉਹਦੇ ਵਿਸਥਾਰ 'ਚ ਨਹੀਂ ਜਾਣਾ। ਡਿਫੈਂਸ ਲਾਈਨ ਕਹਾਣੀ, ਸ਼ੀਸ਼ਾ ਕਹਾਣੀ, ਰੋਟੀ ਕਹਾਣੀ। ਰੋਟੀ ਕਹਾਣੀ ਦਾ ਤਾਂ ਮੈਂ ਇੱਕ ਜ਼ਿਕਰ ਇਸ ਕਰਕੇ ਵੀ ਕਰਦਾ ਕਿ ਇਹ ਸਾਡੇ ਮਾਲਵੇ ਦੇ ਪਰਿਵਾਰਾਂ ਵਿੱਚ ਬਹੁਤ ਆਮ ਵਾਪਰਨ ਵਾਲੀ ਗੱਲ ਹੈ ਕਿ ਜਦੋਂ ਮੁੰਡਾ ਵਿਆਹਿਆ ਜਾਂਦਾ ਤਾਂ ਉਹਦੇ ਪਿਓ ਨੂੰ ਆਪਣੀ ਰੋਟੀ ਦਾ ਫਿਕਰ ਪੈ ਜਾਂਦਾ ਅਤੇ ਕਿਸ ਤਰ੍ਹਾਂ ਉਸ ਸਮੱਸਿਆ ਨੂੰ ਪਰਿਵਾਰ ਸੈੱਟ ਕਰਦੇ ਨੇ, ਇਹ ਘਰ ਘਰ ਕੀ ਕਹਾਣੀ ਹੈ। ਮੈਨੂੰ ਇਸ ਕਰਕੇ ਵੀ ਇਹ ਕਹਾਣੀ ਬਹੁਤ ਵਧੀਆ ਲੱਗਦੀ ਸੀ, ਮੇਰੇ ਦਿਲ ਦੇ ਨੇੜੇ ਸੀ। ਫਿਰ ਜਦੋਂ ਜਿਉਂ-ਜਿਉਂ ਅੱਗੇ ਵਿਚਰਨ ਲੱਗੇ, 2003 ਵਿੱਚ ਮੇਰੀ ਪਹਿਲੀ ਕਿਤਾਬ, ਕਹਾਣੀਆਂ ਦੀ ਪਹਿਲੀ ਕਿਤਾਬ ਅਣਗਿਣਤ ਵਰ੍ਹਾ ਛਪੀ। ਮੈਂ ਰੁਪਾਣਾ ਜੀ ਨੂੰ ਬਹੁਤ ਅਦਬ ਨਾਲ ਉਹ ਕਿਤਾਬ ਪੋਸਟ ਕੀਤੀ। ਪ੍ਰੀਤਪਾਲ ਹੋਰਾਂ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਕਿਤਾਬ ਮਿਲੀ ਤਾਂ ਉਹਨਾਂ ਨੇ ਅਸ਼ੀਰਵਾਦੀ ਰੂਪ ਵਿੱਚ ਉਸ ਨੂੰ ਪੜ੍ਹਿਆ ਵੀ ਅਤੇ ਅਸ਼ੀਰਵਾਦੀ ਚਿੱਠੀ ਵੀ ਮੈਨੂੰ ਲਿਖੀ। ਚਿੱਠੀ ਮੈਨੂੰ ਲਿਖ ਕੇ ਉਹ ਮੇਰੇ ਕੋਲ ਚਿੱਠੀ ਅਜੇ ਵੀ ਸਾਂਭੀ ਹੈ ਅਤੇ ਆਉਂਦਾ ਹੋਇਆ ਮੈਂ ਪੜ੍ਹ ਕੇ ਵੀ ਆਇਆ, ਆਸ਼ੀਰਵਾਦ ਉਹ ਲੈ ਕੇ ਵੀ ਆਇਆ। ਇਸ ਤਰ੍ਹਾਂ ਦਾ ਜਿਹੜੀ ਪਹਿਲੀ ਮਿਲਣੀ ਉਹਨਾਂ ਨਾਲ ਆਸ਼ੀਰਵਾਦੀ ਰੂਪ ਵਿੱਚ ਹੋਈ। ਫਿਰ ਉਹ ਜਦੋਂ ਕਿਸੇ ਸਮਾਗਮ 'ਤੇ ਮਿਲੇ ਤਾਂ ਜਿਹੜੀ ਮੇਰੀ ਫੋਟੋ ਉਸ ਕਿਤਾਬ 'ਤੇ ਲੱਗੀ ਸੀ ਉਹ ਵੱਧ ਡਾਰਕ ਸੀ।
ਉਹ ਮੇਰੇ ਮੋਢੇ 'ਤੇ ਹੱਥ ਮਾਰ ਕੇ ਕਹਿੰਦੇ, ਆਪਦੇ ਮੂੰਹੋਂ ਕਹਿਣੀ ਗੱਲ ਔਖੀ ਲੱਗਦੀ ਹੈ ਕਿ ਯਾਰ ਤੂੰ ਮੁੰਡਾ ਇੰਨਾ ਸੋਹਣਾ ਹੈ ਅਤੇ ਫੋਟੋ ਐਡੀ ਘਟਵੀਂ ਜਿਹੀ ਲਾਈ ਸੀ, ਕੀ ਗੱਲ ਤੁਹਾਡੇ ਬਠਿੰਡੇ ਸ਼ਹਿਰ ਵਿੱਚ ਕੋਈ ਫੋਟੋਗ੍ਰਾਫਰ ਨਹੀਂ? ਉਹਨਾਂ ਦੀ ਕਹੀ ਹੋਈ ਗੱਲ ਮੈਂ ਆਪਦੇ ਪੱਲੇ ਬੰਨ੍ਹੀ ਹੋਈ ਹੈ। ਜਿਵੇਂ ਮੈਂ ਆਪਣੀ ਕਿਤਾਬ ਨੂੰ ਲਿਖਣ ਵਾਸਤੇ, ਨਾਵਲ ਨੂੰ ਲਿਖਣ ਵਾਸਤੇ ਤਰੱਦਦ ਕਰਦਾ, ਤਾਂ ਫੋਟੋ ਖਿਚਾਉਣ ਵਾਸਤੇ ਵੀ ਕੋਸ਼ਿਸ਼ ਕਰਦਾ ਕਿ ਫੋਟੋ ਉਸ 'ਤੇ ਵਧੀਆ ਲੱਗੀ ਹੋਵੇ। ਦੂਜੀ ਯਾਦ ਮੈਨੂੰ ਆਉਂਦੀ ਹੈ ਕਿ ਉਹ ਰੁਪਾਣਾ ਜੀ ਪਹਿਲੀ ਯਾਦ 'ਚ ਵਸੇ ਸੀ ਕਿ ਉਹ ਦਿੱਲੀ ਰਹਿੰਦੇ ਨੇ। ਜਦੋਂ ਪਤਾ ਲੱਗਿਆ ਕਿ ਉਹ ਪਿੰਡ ਰਹਿਣ ਲੱਗ ਗਏ, ਜਿਸ ਤਰ੍ਹਾਂ ਲੋਕ ਕਿਸੇ ਮੁਕੱਦਸ ਸਥਾਨ ਦੇ ਦਰਸ਼ਨ ਕਰਨ ਜਾਂਦੇ ਹੁੰਦੇ ਨੇ, ਅਸੀਂ ਬਠਿੰਡੇ ਤੋਂ ਚੱਲ ਕੇ, ਮੇਰੇ ਦੋਸਤ ਰਣਵੀਰ ਰਾਣਾ ਇੱਥੇ ਬੈਠੇ ਨੇ, ਅਸੀਂ ਉੱਥੋਂ ਬਠਿੰਡੇ ਤੋਂ, ਮੁਕਤਸਰ ਇਹਨਾਂ ਦੀ ਰਿਸ਼ਤੇਦਾਰੀ ਹੈ, ਰਿਸ਼ਤੇਦਾਰੀ ਵਿੱਚ ਵੀ ਆਉਣਾ ਸੀ ਅਤੇ ਅਸੀਂ ਸਪੈਸ਼ਲੀ ਸੂਰੇਵਾਲੀਆ ਜੀ ਨੂੰ, ਹਰਜਿੰਦਰ ਨੂੰ ਨਾਲ ਲੈ ਕੇ ਇੱਥੇ ਆਏ। ਜਦੋਂ ਅਸੀਂ ਘਰ ਗਏ ਤਾਂ ਰੁਪਾਣਾ ਜੀ ਪਿੰਡ ਵਿੱਚ ਆਪਣੇ ਪਾਤਰ ਫੜਨ ਆਏ ਹੋਏ ਸੀ ਅਤੇ ਘਰੇ ਬਾਈ ਹੋਰਾਂ ਨੇ, ਪ੍ਰੀਤਪਾਲ ਹੋਰਾਂ ਨੇ ਜਦੋਂ ਦੱਸਿਆ ਅਤੇ ਰੁਪਾਣਾ ਜੀ ਆ ਗਏ। ਆ ਕੇ ਜਿਹੜੀਆਂ ਗੱਲਾਂ ਹੋਈਆਂ ਤਾਂ ਉਹ ਗੱਲਾਂ ਦੇ ਵਿਸਥਾਰ ਵਿੱਚ ਨਾ ਜਾਂਦਾ ਹੋਇਆ ਮੈਂ ਬਸ ਸਿਰਫ ਇੱਕੋ ਹੀ ਸ਼ਲੋਕ ਤੁਹਾਡੇ ਨਾਲ ਸਾਂਝਾ ਕਰਾਂਗਾ। ਏਕ ਘੜੀ ਆਧੀ ਘੜੀ ਆਧੀ ਸੇ ਪੁਰ ਆਧ, ਸੰਤਨ ਸੇਤੀ ਗੋਸ਼ਟੀ ਜੋ ਕੀਨੇ ਸੋ ਲਾਭ। ਜੋ ਰੁਪਾਣਾ ਜੀ ਨਾਲ ਉਹ ਗੋਸ਼ਟੀ ਕੀਤੀ ਤਾਂ ਉਹ ਮੇਰੇ ਅੱਜ ਵੀ ਯਾਦ ਹੈ। ਉਹਨਾਂ ਨੇ ਜਿਸ ਤਰ੍ਹਾਂ ਸਾਨੂੰ ਗਾਈਡਲਾਈਨ ਦਿੱਤੀ, ਸੁਝਾਅ ਦਿੱਤੇ ਕਿ ਲਿਖਣ ਵਾਲੇ ਵੇਲੇ ਆਹ ਗੱਲਾਂ ਕਰਨੀਆਂ ਨੇ, ਆਹ ਕਰਨਾ ਤੁਸੀਂ। ਰੁਪਾਣਾ ਜੀ ਦਾ ਇੱਕ ਇਹ ਵੀ ਸੁਭਾਅ ਸੀ ਕਿ ਉਹ ਆਪ ਤੋਂ ਛੋਟੇ ਲੇਖਕਾਂ ਨੂੰ ਬਹੁਤ ਪਿਆਰ ਦਿੰਦੇ ਸੀ। ਇਹ ਸਾਰੀ ਪੀੜ੍ਹੀ ਦਾ ਹੀ ਸੁਭਾਅ ਸੀ, ਚਾਹੇ ਉਹ ਅਣਖੀ ਸਾਹਿਬ ਹੋਣ, ਚਾਹੇ ਰੁਪਾਣਾ ਜੀ ਹੋਣ, ਚਾਹੇ ਜਸਵੰਤ ਕੰਵਲ ਹੋਣ, ਸਾਰੀ ਪੀੜ੍ਹੀ ਦਾ ਸੁਭਾਅ ਸੀ ਕਿ ਉਹ ਆਪ ਤੋਂ ਛੋਟੇ ਲੇਖਕਾਂ ਨੂੰ, ਜਿਹੜੇ ਅਜੇ ਸਿਖਾਂਦਰੂ ਨੇ, ਉਹਨਾਂ ਨੂੰ ਹਮੇਸ਼ਾ ਥਾਪੜਾ ਦੇ ਕੇ ਤੋਰਦੇ ਹੁੰਦੇ ਸੀ। ਮੈਂ ਅੱਜ ਸਟੇਜ ਤੋਂ ਇਹ ਗੱਲ ਵੀ ਕਹਿਣਾ, ਬੜੇ ਧੜੱਲੇ ਨਾਲ ਕਹਿਣਾ ਕਿ ਜੇਕਰ ਇਹਨਾਂ ਸਾਡੇ ਵੱਡੇ ਲੇਖਕਾਂ ਨੇ, ਜਿਹੜੇ ਸਾਡੇ ਚਾਚਿਆਂ ਅਤੇ ਪਿਓਆਂ ਦੇ ਬਰਾਬਰ ਨੇ, ਜੇਕਰ ਉਹਨਾਂ ਨੇ ਸਾਨੂੰ ਥਾਪੜਾ ਨਾ ਦਿੱਤਾ ਹੁੰਦਾ ਤਾਂ ਅੱਜ ਅਸੀਂ ਤੁਹਾਡੇ ਇਸ ਲਾਇਕ ਨਹੀਂ ਹੋਣੇ ਸੀ। ਹਰਜਿੰਦਰ ਇਸ ਲਾਇਕ ਨਹੀਂ ਹੋਣਾ ਸੀ ਕਿ ਉਹ ਸਟੇਜ 'ਤੇ ਬੈਠਾ ਹੁੰਦਾ, ਜਸਪਾਲ ਇਸ ਲਾਇਕ ਨਹੀਂ ਹੋਣਾ ਸੀ ਕਿ ਉਹ ਮਾਈਕ 'ਤੇ ਖੜ੍ਹ ਕੇ ਬੋਲ ਰਿਹਾ ਹੁੰਦਾ। ਅੱਜ ਸਾਡੇ ਵਿੱਚ ਜੇ ਕੁਛ ਉਹਨਾਂ ਨੇ ਦੇਖਿਆ, ਥਾਪੜਾ ਦਿੱਤਾ, ਤਾਂ ਅਸੀਂ ਅੱਜ ਇਸ ਗੱਲ ਦੇ ਯੋਗ ਹੋਏ ਹਾਂ। ਇੱਕ ਵਾਰੀ ਦੀ ਮੈਂ ਗੱਲ ਸੁਣਾਵਾਂ, ਫੋਨ ਉਦੋਂ ਆ ਗਏ ਸੀ, ਮੈਨੂੰ ਰੁਪਾਣਾ ਜੀ ਦਾ ਫੋਨ ਆ ਗਿਆ, ਜਸਪਾਲ ਕਿੱਥੇ ਐ? ਮੈਂ ਕਿਹਾ ਜੀ ਬਠਿੰਡੇ ਹੀ ਹਾਂ। ਵਿਹਲਾ ਹੈ? ਮੈਂ ਕਿਹਾ ਜੀ ਵਿਹਲਾ ਹੀ ਹਾਂ, ਤੁਸੀਂ ਦੱਸੋ ਕੀ ਹੁਕਮ ਹੈ? ਕਹਿੰਦਾ ਯਾਰ ਮੈਂ ਇੱਥੇ ਪ੍ਰਾਗਮਾ ਹਸਪਤਾਲ ਵਿੱਚ ਦਵਾਈ ਲੈਣ ਆਉਣਾ ਅਤੇ ਜੇ ਤੂੰ ਵਿਹਲਾ ਤਾਂ ਆ ਜਾਈਂ, ਆਪਾਂ ਗੱਲਾਂ ਕਰਾਂਗੇ। ਓ ਹੋ ਹੋ, ਮੈਨੂੰ ਜਿਹੜਾ ਚਾਅ ਚੜ੍ਹਿਆ ਮੈਂ ਬਿਆਨ ਨਹੀਂ ਕਰ ਸਕਦਾ। ਜਿਵੇਂ ਗੂੰਗਾ ਕਿਸੇ ਚੀਜ਼ ਦਾ ਸਵਾਦ ਨਹੀਂ ਦੱਸ ਸਕਦਾ, ਮੈਂ ਉਹ ਚਾਅ ਨਹੀਂ ਬਿਆਨ ਕਰ ਸਕਦਾ ਜਿਹੜਾ ਮੈਨੂੰ ਚੜ੍ਹਿਆ। ਤਾਂ ਮੈਂ ਸਾਰੇ ਕੰਮ ਛੱਡ ਕੇ ਪ੍ਰਾਗਮਾ ਹਸਪਤਾਲ 'ਚ ਗਿਆ। ਗੁਰਸੇਵਕ ਪ੍ਰੀਤ ਅਤੇ ਰੁਪਾਣਾ ਸਾਹਿਬ ਆਏ ਹੋਏ ਸੀ। ਉਹਨਾਂ ਨੇ ਦਵਾਈ ਲਈ, ਦਵਾਈ ਲੈ ਕੇ ਟੈਸਟ ਕਰਾਇਆ। ਉਹ ਕਹਿੰਦੇ ਵੀ ਟੈਸਟ 'ਤੇ ਘੱਟੋ ਘੱਟ 3 ਘੰਟਿਆਂ ਬਾਅਦ ਰਿਪੋਰਟ ਆਊਗੀ। ਰੁਪਾਣਾ ਜੀ ਕਹਿੰਦੇ ਜੇ ਤੂੰ ਕੋਈ ਕੰਮ ਕਰਨਾ ਤਾਂ ਕਰ ਲੈ, ਆਪਾਂ ਜਿਹੜੀਆਂ ਗੱਲਾਂ ਕਰਨੀਆਂ ਸੀ ਕਰ ਲਈਆਂ। ਮੈਂ ਕਿਹਾ ਜੀ ਨਹੀਂ, ਮੈਂ ਕੋਈ ਕੰਮ ਨਹੀਂ ਕਰਨਾ, ਮੇਰੇ ਕੋਲ ਤਾਂ ਅੱਜ ਕੰਮ ਇਹੀ ਹੈ, ਮੈਂ ਤੁਹਾਡੇ ਨਾਲ ਰਹੂੰਗਾ। ਕਹਿੰਦਾ ਚੱਲ ਮੇਰੇ ਨਾਲ ਰਹਿਣਾ ਤਾਂ ਠੀਕ ਹੈ। ਦੋ ਕੰਮ ਉਦੋਂ ਕੀਤੇ ਅਤੇ ਮੈਂ ਬਹੁਤ ਵਾਰ ਆਲੂ ਅਤੇ ਮਟਰਾਂ ਦੀ ਸਬਜ਼ੀ ਖਾਧੀ ਸੀ। ਰੁਪਾਣਾ ਜੀ ਨੇ ਦੱਸਿਆ ਕਿ ਆਲੂ ਅਤੇ ਮਟਰ ਦੀ ਸਬਜ਼ੀ ਮੇਰੀ ਬਹੁਤ ਮਨਪਸੰਦ ਸਬਜ਼ੀ ਹੈ। ਜੇ ਮੈਂ ਪ੍ਰੀਤਪਾਲ ਜੀ ਹੋਰਾਂ ਤੋਂ ਵੀ ਇਸ ਗੱਲ ਦੀ ਸਾਧੀ ਲੈਣੀ ਚਾਹਾਂਗਾ ਕਿ ਉਹ ਆਲੂ ਮਟਰਾਂ ਦੀ ਸਬਜ਼ੀ ਬਹੁਤ ਸ਼ੌਂਕ ਨਾਲ ਖਾਂਦੇ ਸੀ। ਉਹਨਾਂ ਨੇ ਮੈਨੂੰ ਦੱਸਿਆ, ਉਹਨਾਂ ਦੇ ਦੱਸਣ ਨਾਲ ਹੀ ਮੈਂ ਅੱਗੇ ਦੱਸਣ ਲੱਗਿਆ ਕਿ ਮੈਨੂੰ ਵੀ ਆਲੂ ਮਟਰਾਂ ਦੀ ਸਬਜ਼ੀ ਸਵਾਦ ਲੱਗਦੀ ਹੈ। ਪਰ ਲੱਗਦੀ ਹੁੰਦੀ ਸੀ ਪਹਿਲਾਂ, ਮੈਂ ਜਦੋਂ ਕਿਤੇ ਘਰੇ ਬਣਦੀ ਤਾਂ ਬੜੇ ਸਵਾਦ ਨਾਲ ਖਾਂਦਾ, ਪਰ ਮੈਂ ਕਦੇ ਕਿਹਾ ਨਹੀਂ ਸੀ ਵੀ ਮੈਨੂੰ ਇਹ ਸਬਜ਼ੀ ਸਵਾਦ ਲੱਗਦੀ ਹੈ। ਉਹਨਾਂ ਦੇ ਕਹਿਣ ਬਾਅਦ, ਉਹਨਾਂ ਨੇ ਮਤਲਬ ਕਹਿਣ ਤੋਂ ਬਾਅਦ ਮੈਂ ਕਹਿਣ ਲੱਗਿਆ। ਇਹ ਗੱਲ ਵੀ ਮੈਂ ਰੁਪਾਣਾ ਜੀ ਤੋਂ ਸਿੱਖੀ ਵੀ ਜਿਹੜੀ ਗੱਲ ਤੁਹਾਨੂੰ ਚੰਗੀ ਲੱਗਦੀ ਹੈ ਉਸ ਨੂੰ ਤੁਸੀਂ ਪਬਲਿਕਲੀ ਕਹੋ ਵੀ ਨਹੀਂ। ਐਡਾ ਵੱਡਾ ਲੇਖਕ, ਆਲੂ ਮਟਰ ਦੀ ਸਬਜ਼ੀ ਕਿਹੜੀ ਹੈ? ਅਗਲਾ ਕਹਿੰਦਾ ਮੈਨੂੰ ਪਨੀਰ, ਸ਼ਾਹੀ ਪਨੀਰ ਚੰਗਾ ਲੱਗਦਾ। ਪਰ ਜਿਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਸੀ, ਜੇ ਇਹ ਗੱਲ ਕਹੀ ਤਾਂ ਮੈਨੂੰ ਮੇਰੇ ਵਾਸਤੇ ਵੀ ਮਾਣ ਦੀ ਗੱਲ ਹੋਈ। ਟਾਈਮ ਸੀ, ਕੀ ਕਰੀਏ ਕਹਿੰਦਾ। ਮੈਂ ਕਿਹਾ ਜੀ ਚਲੋ ਚੱਲਦੇ ਹਾਂ ਕਿਤੇ, ਸਾਡੇ ਦਫ਼ਤਰ ਚੱਲਦੇ ਹਾਂ ਜਾਂ ਹੋਰ ਚੱਲਦੇ ਆਂਗੇ। ਨਹੀਂ ਯਾਰ, ਕਹਿੰਦਾ ਮੇਰੇ ਇੱਕ ਦੋਸਤ ਹੈ ਅਤੇ ਪੁਲਿਸ ਅਫਸਰ ਹੈ, ਆਪਾਂ ਉਹਨਾਂ ਕੋਲ ਚੱਲਦੇ ਹਾਂ, ਉਹ ਤੈਨੂੰ ਵੀ ਜਾਣਦੇ ਹੋਣਗੇ। ਮੈਂ ਕਿਹਾ ਜੀ ਮੈਨੂੰ ਤਾਂ ਕਿਹਨੇ ਜਾਣਨਾ ਹੈਗਾ, ਮੈਂ ਅਜੇ ਨਵਾਂ ਨਵਾਂ ਉਦੋਂ ਲਿਖਣ ਲੱਗਿਆ ਸੀਗਾ, ਮੈਨੂੰ ਕਿੱਥੇ ਜਾਣਦਾ ਹੋਣਾ ਹੈਗਾ। ਅਤੇ ਕਹਿੰਦਾ ਨਹੀਂ ਯਾਰ, ਉਹ ਪੜ੍ਹਦੇ ਬਹੁਤ ਹੈ। ਅਤੇ ਸਾਡੇ ਮੁਕਤਸਰ DSP ਸੀ, ਤੁਸੀਂ ਸ਼ਾਇਦ ਸਮਝ ਗਏ ਹੋਵੋ ਕਿ ਬਲਜੀਤ ਸਿੰਘ ਸਿੱਧੂ ਦਾ ਜ਼ਿਕਰ ਕਰ ਰਹੇ ਸੀਗੇ ਉਹ ਸੂਰੇਵਾਲੀਆ ਜੀ। ਉਹਨਾਂ ਕੋਲ ਚਲੇ ਗਏ। ਸ਼ਨੀਵਾਰ ਦਾ ਦਿਨ ਸੀਗਾ ਅਤੇ ਗਏ ਤਾਂ ਉਹ ਘਰ ਸੀ। ਸਪੈਸ਼ਲੀ ਰੁਪਾਣਾ ਜੀ ਨੂੰ ਉਹ ਉਡੀਕ ਰਹੇ ਸੀ। ਬੜੇ ਤਪਾਕ ਨਾਲ ਮਿਲੇ, ਬੜੀਆਂ ਗੱਲਾਂ ਕੀਤੀਆਂ, ਬਹੁਤ ਸਾਰਾ ਉਹਨਾਂ ਨੇ ਸਾਹਿਤ ਬਾਰੇ ਗੱਲਾਂ ਕੀਤੀਆਂ। ਜਦੋਂ ਮੇਰੀ ਜਾਣ ਪਛਾਣ ਰੁਪਾਣਾ ਜੀ ਨੇ ਕਰਾਈ ਤਾਂ ਬਲਜੀਤ ਸਿੱਧੂ ਨੇ ਇਹ ਕਿਹਾ ਸੀ ਕਿ ਮੈਂ ਜਾਣਦਾ ਕੰਬਲ ਕਿਰਲੀ ਤੇ ਕਪਲਾ ਗਊ, ਇਸ ਦੀ ਕਹਾਣੀ ਮੈਂ ਪੜ੍ਹੀ ਹੈ। ਜਿਵੇਂ ਆਲੂ ਮਟਰ ਵਾਲੀ ਸਬਜ਼ੀ ਦਾ ਮੈਨੂੰ ਮਾਣ ਸੀ, ਮੈਨੂੰ ਉਦੋਂ ਬਹੁਤ ਖੁਸ਼ੀ ਹੋਈ ਕਿ ਇਹ ਐਡੇ ਪੁਲਿਸ ਅਫਸਰ ਵੀ ਸਾਡੇ ਵਰਗੇ ਨਿਮਾਣੇ ਲੇਖਕਾਂ ਨੂੰ ਪੜ੍ਹਦੇ ਨੇ। ਅਤੇ ਬਾਅਦ 'ਚ ਬੇਸ਼ੱਕ ਉਹਨਾਂ ਨਾਲ ਵੀ ਵਧੀਆ ਸਹਿਚਾਰ ਹੈ, ਪਰ ਉਹ ਮੈਂ ਸਮਝਦਾ ਕਿ ਗੁਰਦੇਵ ਰੁਪਾਣਾ ਜੀ ਹੋਰਾਂ ਦੇ ਕਰਕੇ ਉਹਨਾਂ ਨਾਲ ਮੇਲ ਹੋਇਆ ਅਤੇ ਉਹਨਾਂ ਦੇ ਕਰਕੇ ਹੀ ਮੇਰਾ ਮਾਣ ਤਾਣ ਉਹਨਾਂ ਦੇ ਮਨ ਵਿੱਚ ਵਧਿਆ। ਗੱਲ ਚੱਲੀ ਹੈ ਕਿ ਰੁਪਾਣਾ ਜੀ ਬਹੁਤ ਖੁਦਦਾਰ ਸੀ, ਖੁਦਦਾਰ। ਉਹ ਅਕਸਰ ਕਹਿ ਦਿੰਦੇ ਸੀ, ਨਹੀਂ ਮੈਂ ਜਾਣਾ ਕਿਤੇ, ਅਗਲਾ ਮੇਰੇ ਕੋਲ ਚੱਲ ਕੇ ਆਊ। ਮਾਲਵੇ ਦਾ ਜਿਹੜਾ ਜਨਮਾਨਸ ਹੈ, ਮਾਲਵੇ ਦੀਆਂ ਰੋਹੀਆਂ ਦਾ ਜਿਹੜਾ ਬੰਦਾ ਹੈ, ਜਿਹੜਾ ਇਨਸਾਨ ਹੈ ਜਾਂ ਜਿਹੜਾ ਅਸਲੀ ਮਾਲਵੇ ਦਾ ਬੰਦਾ ਹੈ, ਉਹ ਰੁਪਾਣਾ ਜੀ ਵਰਗਾ ਖੁਦਦਾਰ ਅਤੇ ਅੜਬ ਹੁੰਦਾ। ਬੇਸ਼ੱਕ ਸੰਸਾਰ ਗਲੋਬਲ ਪੱਧਰ 'ਤੇ ਇੱਕ ਹੋਣ ਕਾਰਨ ਜਾਂ ਦੁਨੀਆ ਮੁੱਠੀ 'ਚ ਆ ਜਾਣ ਕਾਰਨ ਸਾਡੇ ਸੁਭਾਅ ਵੀ ਬਦਲ ਗਏ, ਸਾਡੇ ਚਰਿੱਤਰ ਵੀ ਬਦਲ ਗਏ। ਅਸੀਂ ਉਹ ਨਹੀਂ ਰਹੇ ਜੋ ਅਸੀਂ ਸੀ, ਜਾਂ ਜਿਹੜਾ ਸਾਡਾ ਪਿਛੋਕੜ ਸੀ ਉਹ ਨਹੀਂ ਰਹੇ। ਅੱਜ ਕੱਲ੍ਹ ਦੇ ਪਦਾਰਥਵਾਦੀ ਯੁੱਗ ਨੇ ਬੇਸ਼ੱਕ ਬੰਦੇ ਨੂੰ ਹੋਰ ਦਾ ਹੋਰ ਬਣਾ ਤਾ, ਪਰ ਜਿਹੋ ਜਿਹਾ ਰੁਪਾਣਾ ਜੀ ਨੇ ਮਲਵਈ ਬੰਦਾ ਚਿੱਤਰਿਆ, ਉਹ ਉਹੋ ਜਿਹਾ ਆਪ ਵੀ ਸੀ। ਮੈਂ ਤੁਹਾਡੇ ਨਾਲ ਇੱਕ ਨਿੱਜੀ ਗੱਲ ਸੁਣਾਵਾਂ, ਜੇ ਇਸ ਨੂੰ ਨਿੱਜ ਪ੍ਰਸ਼ੰਸਾ ਨਾ ਸਮਝਿਆ ਜਾਵੇ। ਮਾਲਵੇ ਦੇ ਬੰਦਿਆਂ ਦਾ ਕਿਸ ਤਰ੍ਹਾਂ ਦਾ ਸੁਭਾਅ ਸੀ, ਬਹੁਤ ਪੁਰਾਣੀ ਗੱਲ ਹੈ। ਮੇਰਾ ਬਾਪ ਕੋਆਪਰੇਟਿਵ ਬੈਂਕ ਦਾ ਡਿਫਾਲਟਰ ਸੀ, ਇੱਕ ਦੋ ਵਾਰ ਨੋਟਿਸ ਵੀ ਆਏ ਹੋਣਗੇ। ਤਾਂ ਇੱਕ ਵਾਰ ਸਰਦੂਲਗੜ੍ਹ ਬਾਜ਼ਾਰ ਵਿੱਚ ਉਸ ਨੂੰ ਬੈਂਕ ਦਾ ਨਵਾਂ ਆਇਆ ਮੈਨੇਜਰ ਅਤੇ ਪੁਰਾਣਾ ਸੇਲਜ਼ਮੈਨ ਮਿਲ ਗਏ, ਜਿਹੜਾ ਉਹਨਾਂ ਨੂੰ ਜਾਣਦਾ ਸੀ। ਉਸਨੇ ਬਾਜ਼ਾਰ 'ਚ ਮੇਰੇ ਬਾਪ ਨੂੰ ਰੋਕ ਕੇ ਇਹ ਕਿਹਾ ਕਿ ਵੀ ਕਿਸ਼ਤ ਭਰੋ, ਤੁਹਾਡੀ ਕਿਸ਼ਤ ਟੁੱਟੀ ਪਈ ਹੈ, ਡਿਫਾਲਟਰ ਹੋਏ ਹੋ ਤੁਸੀਂ, ਕਿਸ਼ਤ ਭਰੋ, ਸਾਨੂੰ ਉੱਪਰੋਂ ਸਖਤੀ ਹੈ ਅਤੇ ਕਿਸ਼ਤ ਭਰੋ। ਬਾਪ ਮੇਰੇ ਨੇ ਕਿਹਾ, ਕੋਈ ਗੱਲ ਨਹੀਂ ਜੀ, ਆਓ। ਜਦੋਂ ਰੁਪਾਣਾ ਜੀ ਕਹਾਣੀ ਲਿਖਣ ਲੱਗੇ, ਦਿੱਲੀ ਗਏ ਉਹ, ਉਸ ਤੋਂ ਪਹਿਲਾਂ ਉਹਨਾਂ ਨੇ ਇੱਥੇ ਵੀ ਕਹਾਣੀਆਂ ਲਿਖੀਆਂ ਸੀ। ਤਾਂ ਉਸ ਮੌਕੇ ਪੰਜਾਬੀ ਕਹਾਣੀ ਦਾ ਜਿਹੜਾ ਦੂਜਾ ਦੌਰ ਸੀ, ਦੂਜਾ ਪੂਰ ਸੀ, ਉਹ ਚੱਲ ਰਿਹਾ ਸੀ। ਪਹਿਲੇ ਪੂਰ ਦੇ ਜਿਹੜੇ ਕਹਾਣੀਕਾਰ ਸੁਜਾਨ ਸਿੰਘ, ਪ੍ਰਿੰਸੀਪਲ ਸੁਜਾਨ ਸਿੰਘ, ਸੰਤ ਸਿੰਘ ਸੇਖੋਂ ਹੋਰੇ ਆਪਣੀ, ਬੇਸ਼ੱਕ ਉਹ ਜਿੰਦਾ ਸੀ ਪਰ ਉਹ ਆਪਣਾ ਸਿਖਰ ਹੰਢਾ ਚੁੱਕੇ ਸੀ। ਅਗਲੀ ਪੀੜ੍ਹੀ, ਦੂਜੀ ਪੀੜ੍ਹੀ ਕਹਾਣੀ ਲਿਖ ਰਹੀ ਸੀ, ਜਿਨ੍ਹਾਂ ਵਿੱਚ ਮੋਢੀ ਗੁਰਦੇਵ ਸਿੰਘ ਰੁਪਾਣਾ, ਗੁਰਬਚਨ ਸਿੰਘ ਭੁੱਲਰ, ਗੁਲਜ਼ਾਰ ਸਿੰਘ ਸੰਧੂ, ਰਾਮ ਸਰੂਪ ਅਣਖੀ, ਸਿੱਧੂ ਦਮਦਮੀ, ਇਹ ਸਾਰਾ ਪੂਰ ਸੀਗਾ ਜਿਹੜਾ ਮੋਹਨ ਭੰਡਾਰੀ, ਇਹ ਜਿਹੜਾ ਸਾਰਾ ਪੂਰ ਸੀਗਾ ਕਹਾਣੀ ਲਿਖ ਰਿਹਾ ਸੀਗਾ। ਉਦੋਂ ਉਹਨਾਂ ਨੇ ਜਿਹੜੇ ਰੁਪਾਣਾ ਜੀ ਸੀ, ਉਹਨਾਂ ਨੇ ਇਸ ਦੌਰ ਵਿੱਚ ਕਹਾਣੀ ਲਿਖਣੀ ਸ਼ੁਰੂ ਕੀਤੀ। ਉਸ ਮੌਕੇ ਪ੍ਰਗਤੀਵਾਦ ਦਾ ਦੌਰ ਸੀ, ਨਵੀਂ ਨਵੀਂ ਆਜ਼ਾਦੀ ਮਿਲੀ ਸੀ। ਆਜ਼ਾਦੀ ਦੇ ਜਿਹੜੇ ਲਾਰੇ ਸੀ, ਆਜ਼ਾਦੀ ਦੇ ਜਿਹੜੇ ਵਾਅਦੇ ਸੀ, ਉਹਦਾ ਮੁਲੰਮਾ ਉਤਰਨ ਲੱਗ ਗਿਆ ਸੀ। ਤਾਂ ਸਾਡੇ ਇਹਨਾਂ ਕਹਾਣੀਕਾਰਾਂ ਨੇ ਉਹ ਉਤਰਦਾ ਹੋਇਆ ਮੁਲੰਮਾ ਫੜਿਆ ਅਤੇ ਆਪਣੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ। ਉਸ ਦੌਰ ਵਿੱਚ ਜਿਸ ਤਰ੍ਹਾਂ ਪਹਿਲਾਂ ਜ਼ਿਕਰ ਹੋਇਆ, ਕੁਛ ਚਿਰ ਬਾਅਦ ਜਦੋਂ ਇਹਨਾਂ ਕਹਾਣੀਕਾਰਾਂ ਨੇ ਪ੍ਰਗਤੀਵਾਦ ਨੂੰ ਪੂਰਨ ਰੂਪ ਵਿੱਚ ਸਥਾਪਿਤ ਕਰ ਲਿਆ, ਤਾਂ ਅਗਲਾ ਜਿਹੜਾ ਵਾਦ ਚੱਲਦਾ, ਜਿਸ ਦਾ ਫਰਾਇਡ ਦਾ ਜ਼ਿਕਰ ਕੀਤਾ ਗਿਆ ਇੱਥੇ, ਤਾਂ ਕੁਛ ਲੇਖਕ ਫਰਾਇਡ ਦੇ ਨਾਂ ਹੇਠ ਆਪਣੀਆਂ ਕਹਾਣੀਆਂ ਲਿਖਣ ਲੱਗੇ। ਮੈਨੂੰ ਉਹ ਸ਼ਬਦ ਨਹੀਂ ਯਾਦ ਆ ਰਿਹਾ। ਰਜਿੰਦਰਪਾਲ ਬਰਾੜ ਹੋਰਾਂ ਨੇ ਕੱਲ੍ਹ ਇੱਕ ਮੈਂ ਸੁਣੀ ਉਹਨਾਂ ਦੀ ਕੈਸਟ, ਬੇਸ਼ੱਕ ਉਹਨਾਂ ਨੂੰ ਅਸੀਂ ਕਾਮਕ ਜਾਂ ਲੱਚਰ ਕਹਾਣੀਆਂ ਨਹੀਂ ਕਹਿ ਸਕਦੇ, ਉਹ ਦੇਹਵਾਦ ਦੀਆਂ ਕਹਾਣੀਆਂ ਲਿਖਣ ਲੱਗੇ। ਪਰ ਰੁਪਾਣਾ ਜੀ ਨੇ ਉਹ ਵਿਸ਼ੇ ਤਾਂ ਛੋਹੇ, ਪਰ ਜਿਸ ਤਰ੍ਹਾਂ ਮਾਨਵਤਾ 'ਚ ਰਹਿ ਕੇ, ਜਿਸ ਤਰ੍ਹਾਂ ਅਸਲ ਯਥਾਰਥ ਨਾਲ ਜੁੜ ਕੇ ਉਹਨਾਂ ਨੇ ਆਪਣੀਆਂ ਕਹਾਣੀਆਂ ਸਿਰਜੀਆਂ, ਉਹ ਇੱਕ ਮਿਸਾਲ ਸੀ। ਕੁਛ ਲੋਕ ਉਸ ਵਹਿਣ ਵਿੱਚ ਵਹੇ, ਪਰ ਰੁਪਾਣਾ ਜੀ ਅਤੇ ਉਹਨਾਂ ਵਾਲੀ ਹੋਰ ਪੀੜ੍ਹੀ ਜਿਹੜੇ ਪ੍ਰਗਤੀਵਾਦ ਨੂੰ ਪਰਨਾਏ ਹੋਏ ਸੀਗੇ, ਉਹ ਉਸੇ ਲਹਿਰ ਵਿੱਚ, ਉਸੇ ਵਹਿਣ ਵਿੱਚ ਲਿਖਦੇ ਰਹੇ। ਅੱਜ ਜਦੋਂ ਉਹ ਮੁਲਾਂਕਣ ਕੀਤੇ ਜਾਂਦੇ ਨੇ ਕਿ ਪ੍ਰਗਤੀਵਾਦ ਦੌਰ ਦੀ ਲਿਖੀ ਹੋਈ ਕਹਾਣੀ ਜਾਂ ਉਸ ਤੋਂ ਬਾਅਦ ਜਿਹੜੀ ਦੇਹਵਾਦ ਬਾਰੇ, ਨਿੱਜੀ ਸੰਬੰਧਾਂ ਬਾਰੇ, ਮਾਨਸਿਕ ਗੁੰਝਲਾਂ ਬਾਰੇ ਜਾਂ ਬੰਦੇ ਦੇ ਅੰਦਰਲੀਆਂ ਗੱਲਾਂ ਬਾਰੇ ਜਿਹੜੀਆਂ ਕਹਾਣੀਆਂ ਲਿਖੀਆਂ ਗਈਆਂ, ਜਦੋਂ ਉਹਨਾਂ ਦਾ ਮੁਕਾਬਲਾ ਕੀਤਾ ਜਾਂਦਾ ਤਾਂ ਕੁਛ ਕਹਾਣੀਆਂ ਨੂੰ ਛੱਡ ਕੇ, ਪ੍ਰੇਮ ਪ੍ਰਕਾਸ਼ ਵਰਗਿਆਂ ਦੀਆਂ ਕੁਛ ਕਹਾਣੀਆਂ ਨੂੰ ਛੱਡ ਕੇ, ਜਿਹੜੀ ਪੰਜਾਬੀ ਕਹਾਣੀ ਦੇ ਮੁਕਾਬਲੇ ਵਿੱਚ ਉਹ ਕਹਾਣੀ ਨਹੀਂ ਖੜ੍ਹਦੀ। ਗੁਰਪ੍ਰੀਤ ਵਰਗੇ ਸਾਡੇ ਨੌਜਵਾਨ ਆਲੋਚਕ ਬੈਠੇ ਨੇ ਇੱਥੇ, ਵਿਦਵਾਨ, ਇਹਨਾਂ ਨੇ PhDਆਂ ਕੀਤੀਆਂ ਨੇ। ਇਹ ਜਦੋਂ ਕੋਈ ਐਨਾਲਿਸਿਸ ਕੱਢਦੇ ਨੇ, ਜਿਹੜੀ ਪ੍ਰਗਤੀਵਾਦ ਦੌਰ ਦੀ ਕਹਾਣੀ ਲਿਖੀ ਗਈ ਹੈ, ਉਸ ਨੂੰ ਜਿਸ ਤਰ੍ਹਾਂ ਉਹ ਮਨੁੱਖਤਾ ਦੀ ਕਹਾਣੀ, ਲੋਕਾਂ ਦੀ ਕਹਾਣੀ ਕਹਿੰਦੇ ਨੇ, ਉਹ ਬੜੀ ਖੁਸ਼ੀ ਦੀ ਗੱਲ ਹੈ। ਅਤੇ ਇਹ ਸਾਡੇ ਵਾਸਤੇ ਮਾਣ ਦੀ ਗੱਲ ਹੈ ਕਿ ਰੁਪਾਣੇ ਪਿੰਡ ਵਿੱਚੋਂ ਇੱਕ ਸਧਾਰਨ ਪਰਿਵਾਰ ਚੋਂ ਉੱਠ ਕੇ ਕੋਈ ਮੁੰਡਾ ਦਿੱਲੀ ਵਰਗੇ ਸ਼ਹਿਰ ਵਿੱਚ ਪਹਾੜ ਬਣ ਕੇ ਵਿਚਰਦਾ ਅਤੇ ਫਿਰ ਉਹ ਆਪਣੇ ਵਾਪਸ ਜੜ੍ਹਾਂ ਨਾਲ ਜੁੜਦਾ ਅਤੇ ਉਹਨਾਂ ਜੜ੍ਹਾਂ ਨੂੰ ਜਦੋਂ ਅਸੀਂ ਅੱਜ ਸਿਜਦਾ ਕਰਦੇ ਹਾਂ ਤਾਂ ਮਾਣ ਨਾਲ ਛਾਤੀ ਚੌੜੀ ਹੋਈ ਹੁੰਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।